ਹੈਲੋ, ਮੈਂ Dr 13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ ਨਵੇਂ ਵਿਸ਼ੇ ਦੇ ਨਾਲ, ਪਰ ਸ਼ਰਤ ਇਹ ਹੈ ਤੁਸੀਂ ਵੀਡੀਓ ਦੇ ਅੰਤ ਤੱਕ ਮੇਰਾ ਸਾਥ ਦੇਣਾ, ਮੇਰੇ ਨਾਲ ਬਣੇ ਰਹਿਣਾ। ਪਰਤ ਦਰ ਪਰਤ ਖੁੱਲਣਗੀਆਂ ਬਹੁਤ ਸਾਰੀਆਂ ਗੁੰਝਲਾਂ। ਜਦੋਂ ਅਸੀਂ ਗੱਲ ਕਰਦੇ ਹਾਂ ਨਾ ਤੁਹਾਡੀ FD bank 'ਚ ਕਿੰਨੀ ਹੈ, ਤਾਂ ਤੁਸੀਂ ਸੱਚ ਨਹੀਂ ਦੱਸੋਗੇ, ਪਰ ਮੈਨੂੰ ਪਤਾ ਸਾਡੀਆਂ ਅਸਲ FDs ਕੀ ਨੇ। ਸਾਡੀਆਂ ਅਸਲ FDs ਨੇ, ਜੇ ਬੱਚਿਆਂ ਦੀ ਗੱਲ ਕਰਾਂ ਤਾਂ ਉਹਨਾਂ ਦੇ ਮਾਪੇ, ਤੇ ਜੇ ਮਾਪਿਆਂ ਦੀ ਗੱਲ ਕਰਾਂ ਤਾਂ ਉਹਨਾਂ ਦੇ ਬੱਚੇ। ਅਸਲੀ ਸਾਰੀ ਉਮਰ ਦੀ ਕਮਾਈ ਪੂੰਜੀ ਇਹੀ ਹੈ। ਬਾਕੀ ਜੋ ਕਾਗਜ਼ਾਂ ਦਾ ਧਨ ਹੈ, ਉਹ ਤਾਂ ਚਲੋ ਗੁਜ਼ਾਰੇ ਲਾਇਕ ਹੋਣਾ ਹੀ ਚਾਹੀਦਾ, ਤਾਂ ਕਿ ਤਿੰਨ ਵਕਤ ਦੀ ਰੋਟੀ ਰਜਵੀਂ ਮਿਲਦੀ ਰਹੇ। ਸਾਰੀ ਦੁਨੀਆ ਹੀ ਇਸ ਤਿੰਨ ਵਕਤ ਦੀ ਰੋਟੀ ਦੀ ਕਮਾਈ ਲਈ ਸਟਰਗਲ ਕਰ ਰਹੀ ਹੈ। ਮੈਂ ਗੱਲ ਕਰ ਰਹੀ ਹਾਂ, ਤੁਸੀਂ ਆਪਣੇ ਬੱਚਿਆਂ ਨੂੰ ਜਦੋਂ ਉਹਨਾਂ ਦੀ ਪਰਵਰਿਸ਼ ਕਰ ਰਹੇ ਹਾਂ, ਅਸੀਂ ਹੋਰ ਸਭ ਕੁਝ ਦੇਖਦੇ ਰਹੀਦਾ, ਇੱਕ ਗੱਲ ਦੇਖਣੋਂ ਭੁੱਲ ਜਾਈਦਾ ਕਿ ਸਾਡੇ ਬੱਚੇ ਲਈ ਸ਼ੁਰੂ ਤੋਂ ਹੀ ਜਦੋਂ ਉਹ ਛੋਟਾ ਆ, ਉਸ ਦੀ ਜਨਮ ਪੱਤਰੀ ਦਿਖਾ ਕੇ ਅਸੀਂ ਉਸ ਦੇ ਕੈਰੀਅਰ ਦੀ ਚੋਣ ਕਰ ਸਕਦੇ ਹਾਂ, ਤਾਂ ਕਿ ਜਦੋਂ ਵੱਡਾ ਹੋਵੇ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਬੜੇ ਨੌਜਵਾਨ ਮਿਲਦੇ ਵਿਚਾਰੇ ਜਿਹੜੇ ਡਿਪਰੈਸ਼ਨ ਦਾ ਸ਼ਿਕਾਰ ਆ, ਉਹ ਕੁਝ ਵੀ ਬਣੇ ਨੇ। ਇੱਕ ਗੱਲ ਕੰਮ ਸ਼ੁਰੂ ਕਰਦੇ ਆ, ਉਹ ਕੰਮ ਬੰਦ ਹੋ ਜਾਂਦਾ। ਨੌਕਰੀ ਕਰਦੇ ਆ, ਉੱਥੇ ਮਨ ਨਹੀਂ ਲੱਗਦਾ ਜਾਂ ਬੌਸ ਨਾਲ ਨਹੀਂ ਬਣਦੀ। ਸੋ ਇੱਦਾਂ ਦੀਆਂ ਨਾ ਜਿਹੜੀਆਂ ਅੜਚਣਾਂ ਆਉਂਦੀਆਂ, ਉਹ ਪਰੇਸ਼ਾਨ ਹੋ ਜਾਂਦੇ ਕਿ ਗਲਤੀ ਕਿੱਥੇ ਹੋ ਰਹੀ ਹੈ। ਗਲਤੀ ਤਾਂ ਪਿੱਛੇ ਆ ਸਾਡੇ ਜੋ ਜਨਮ ਲਗਨ ਅਨੁਸਾਰ, ਜਨਮ ਰਾਸ਼ੀ ਅਨੁਸਾਰ ਜੋ ਸਾਡੇ ਗ੍ਰਹਿ ਨੇ, ਉਹ ਦੱਸਦੇ ਆ ਸਭ ਕੁਝ, ਖੋਲ੍ਹਦੇ ਨੇ ਪਰਤਾਂ ਸਾਡੇ ਜੀਵਨ ਦੀਆਂ। ਕੀ ਤੁਹਾਡੇ ਬੱਚੇ ਦੇ ਕੈਰੀਅਰ ਦੀ ਚੋਣ ਸਹੀ ਆ? ਦੱਸੋ ਜਰਾ ਕੁ ਮੈਨੂੰ। ਜਨਮ ਪੱਤਰੀ ਦੇ ਗ੍ਰਹਿ ਇਹਦਾ ਸੱਚ ਦੱਸ ਸਕਦੇ ਆ। ਬਿਨਾਂ ਸਮਝ ਦੇ ਕੀਤੀ ਹੋਈ ਚੋਣ ਤੁਹਾਨੂੰ ਪਤਾ ਹੀ ਹੈ ਨਾਕਾਮੀ ਤੇ ਡਿਪਰੈਸ਼ਨ ਦਾ ਕਾਰਨ ਬਣਦੀ ਆ। ਆਓ ਜਾਣੀਏ ਕਿਸ ਤਰ੍ਹਾਂ ਵੈਦਿਕ ਜੋਤਿਸ਼ ਤੁਹਾਡੇ ਬੱਚੇ ਦਾ ਭਵਿੱਖ ਸਵਾਰ ਸਕਦੀ ਹੈ। ਇੱਕ ਦੋ ਗੱਲਾਂ ਮੈਂ ਉੱਦਾਂ ਵੀ ਕਰਾਂਗੀ। ਕਿਸ ਤਰ੍ਹਾਂ ਮਾਪੇ ਤੇ ਨੌਜਵਾਨ ਆਪਣੇ ਬੱਚਿਆਂ ਦੀ ਜਨਮ ਪੱਤਰੀ ਦੀ ਗ੍ਰਹਿ ਸਥਿਤੀ ਨੂੰ ਸਮਝ ਸਕਦੇ ਆ, ਸਾਡੇ ਗ੍ਰੰਥਾਂ 'ਚ ਦਰਜ ਆ। ਸਹੀ ਕੈਰੀਅਰ ਦੀ ਚੋਣ ਕਰ ਸਕਦੇ ਆ ਬਿਨਾਂ ਗਲਤ ਫੈਸਲੇ ਤੋਂ। ਕਿਸ ਤਰ੍ਹਾਂ ਬੱਚਿਆਂ ਨੂੰ ਨਾਕਾਮੀ ਤੇ ਡਿਪਰੈਸ਼ਨ ਤੋਂ ਬਚਾਉਣਾ ਅਸੀਂ। ਜਨਮ ਪੱਤਰੀ ਦੇ ਮੁਤਾਬਕ ਕੈਰੀਅਰ ਦੀ ਦਿਸ਼ਾ ਚੁਣਨ ਨਾਲ ਬੱਚਿਆਂ ਦਾ ਭਵਿੱਖ ਬਿਹਤਰ ਬਣਾਇਆ ਜਾ ਸਕਦਾ। ਦੇਖੋ ਕਿੰਨਾ ਕੁਝ ਸਾਡੇ ਕੋਲ ਮੌਜੂਦ ਆ, ਪਰ ਸਾਨੂੰ ਪਤਾ ਹੀ ਨਹੀਂ। ਅਸੀਂ ਐਵੇਂ ਹਨੇਰੇ 'ਚ ਤੀਰ ਮਾਰੀ ਜਾਂਦੇ ਹਾਂ। ਜਦੋਂ ਬੱਚਾ ਅਜੇ ਛੋਟਾ ਹੀ ਹੁੰਦਾ, ਉਹਦੇ ਕੈਰੀਅਰ ਦੀ ਚੋਣ ਵਾਸਤੇ ਮਾਪੇ ਉਹਦੀ ਜਨਮ ਪੱਤਰੀ 'ਚ ਬੈਠੇ ਗ੍ਰਹਿਾਂ ਨੂੰ ਧਿਆਨ 'ਚ ਰੱਖ ਕੇ ਸਹੀ ਦਿਸ਼ਾ ਚੁਣ ਸਕਦੇ ਆ। ਪਰ ਅਫਸੋਸ, ਬਹੁਤੀ ਵਾਰੀ ਮਾਪੇ ਤੇ ਨੌਜਵਾਨ ਦੁਖੀ ਹੋ ਜਾਂਦੇ ਆ ਜਦੋਂ ਜੀਵਨ 'ਚ ਕੈਰੀਅਰ ਚੁਣਨ ਦੀ ਲਈ ਜਿਹੜਾ ਸੰਘਰਸ਼ ਮੁੱਕਦਾ ਹੀ ਨਹੀਂ। ਮਾਪੇ ਵੀ ਦੁਖੀ, ਬੱਚਾ ਵੀ ਪਰੇਸ਼ਾਨ। ਬੱਚਾ ਜਦੋਂ ਓਵਰ ਏਜ ਹੋ ਜਾਂਦਾ ਨਾ, ਤਾਂ ਸਹੀ ਨੌਕਰੀ, ਵਪਾਰ ਜਾਂ ਕੰਮ ਦੀ ਚੋਣ ਕਿਉਂ ਕੀਤੀ ਨਹੀਂ ਹੁੰਦੀ, ਆਪੇ ਓਵਰ ਏਜ ਹੋ ਜਾਣਾ ਧੱਕੇ ਖਾ ਖਾ ਕੇ।
ਜਨਮ ਪੱਤਰੀ ਦੇ ਗ੍ਰਹਿਾਂ ਮੁਤਾਬਕ ਉਹ ਕਾਰੀਗਰ ਬਣ ਸਕਦਾ ਸੀ, ਪਰ ਜ਼ਬਰਦਸਤੀ ਮਾਪਿਆਂ ਨੇ ਡਾਕਟਰੀ ਦੀ ਪੜ੍ਹਾਈ ਵੱਲ ਧੱਕਤਾ। ਕਰਦੇ ਆ ਇਦਾਂ, ਮੰਨਣਾ ਪੈਣਾ ਤੁਹਾਨੂੰ, ਮੈਂ ਗੱਪਾਂ ਨਹੀਂ ਮਾਰਦੀ। ਜਿੱਥੇ ਉਹ ਲਗਾਤਾਰ ਫੇਲ ਹੋਊਗਾ ਜਾਂ ਫਿਰ ਡਿਪਰੈਸ਼ਨ 'ਚ ਚਲ ਜਾਊਗਾ। ਕਈ ਵਾਰੀ ਤਾਂ ਨਾਕਾਮਯਾਬੀ ਵਿਚਾਰੇ ਨੇ ਉਹ ਔਖੇ ਸਬਜੈਕਟਾਂ 'ਚ ਚੱਲਣਾ ਹੀ ਨਹੀਂ, ਇਸ ਕਦਰ ਹੋ ਜਾਂਦਾ ਵਿਚਾਰਾ ਨਾਕਾਮਯਾਬ ਕਿ ਉਹ ਮੌਤ ਨੂੰ ਵੀ ਗਲ ਨਾਲ ਲਾ ਲੈਂਦਾ। ਬਾਅਦ 'ਚ ਤੁਸੀਂ ਪਛਤਾਉਂਦੇ ਹੋ ਨਾ। ਤਾਂ ਜਨਮ ਪੱਤਰੀ ਦੇ ਅਨੁਸਾਰ ਉਹ ਸਫਲ ਇੰਜੀਨੀਅਰ ਹੋ ਸਕਦਾ ਸੀ, ਪਰ ਅਸੀਂ ਕੀ ਕੀਤਾ? ਬਣਾਇਆ ਉਹਨੂੰ ਸਾਇੰਟਿਸਟ। ਇਹ ਸਭ ਇਸ ਲਈ ਹੁੰਦਾ ਕਿਉਂਕਿ ਸਾਡਾ ਸਮਾਜ ਤੇ ਸਾਡੇ ਮਾਪੇ ਕਦੇ ਵੀ ਆਪਣੇ ਬੱਚਿਆਂ ਲਈ ਉਹਨਾਂ ਦੀ ਕੁਦਰਤੀ ਸਮਰੱਥਾ, ਉਹਨਾਂ ਦੀ ਗ੍ਰਹਿ ਸਥਿਤੀ ਨੂੰ ਸਮਝ ਕੇ ਫੈਸਲਾ ਨਹੀਂ ਲੈਂਦੇ ਕਿ ਕੁਦਰਤੀ ਸਮਰੱਥਾ ਤੋਂ ਭਾਵ ਕਿ ਅਸਲ ਵਿੱਚ ਉਹਦੇ 'ਚ ਕਾਬਲੀਅਤ ਕੀ ਆ। ਗ੍ਰਹਿਾਂ ਨੇ ਦੱਸਣਾ ਕਿ ਇਸ ਤੁਸੀਂ ਲਾਈਨ ਤੇ ਇਹਨੂੰ ਪਾ ਦਿਓ। ਭਾਰਤ ਵਿੱਚ ਅਜੇ ਇਸ ਪਾਸੇ ਵੱਲ ਲੋਕ ਜਿਹੜੇ ਉਹ ਜਾਗਰੂਕ ਹੋਏ ਨਹੀਂ। ਅਜੇ ਤੱਕ ਬੱਚਾ ਪੜ੍ਹਾਈ 'ਚ ਦਿਲਚਸਪੀ ਲੈਂਦਾ ਨਹੀਂ, ਕੋਈ ਗੱਲ ਨਹੀਂ, ਚਲੋ ਮੈਂ ਇੱਕ ਉਹ ਵੀ ਸੁਪਰ ਉਪਾਅ ਦੱਸਾਂਗੀ, ਤੁਹਾਡਾ ਬੱਚਾ ਵੀ ਪੜ੍ਹਨਾ ਸ਼ੁਰੂ ਕਰ ਦੇਵੇਗਾ ਕਿਉਂਕਿ ਉਹਦਾ ਕਿਤਾਬਾਂ 'ਚ ਫਿਰ ਮਨ ਲੱਗੇਗਾ। ਜਿਹੜੇ ਬੱਚੇ ਜਿਹੜੇ ਮਾਨਸਿਕ ਤਾਕਤ ਨੂੰ ਇਹ ਉਪਾਅ ਵਧਾਏਗਾ, ਮਨਪਸੰਦ ਵਿਸ਼ਿਆਂ 'ਚ ਧਿਆਨ ਕੇਂਦਰਿਤ ਕਰੇਗਾ। ਕੀ ਤੁਸੀਂ ਜਾਣਦੇ ਹੋ ਕਿ ਹਰ ਰਾਸ਼ੀ ਦੇ ਬੱਚੇ ਲਈ ਕੁਝ ਖਾਸ ਕੈਰੀਅਰ ਖੇਤਰ ਬਣੇ ਹੁੰਦੇ ਆ? ਨਹੀਂ ਪਤਾ। ਜਨਮ ਪੱਤਰੀ ਤੇ ਰਾਸ਼ੀ ਦੇ ਅਨੁਸਾਰ ਸਹੀ ਫੀਲਡ ਚੁਣਨਾ ਬੱਚੇ ਦੀ ਕਾਮਯਾਬੀ ਦੀ ਕੁੰਜੀ ਆ। ਆਜੋ ਜਾਣੀਏ ਕਿਹੜੀ ਰਾਸ਼ੀ ਦਾ ਬੱਚਾ ਕਿਸ ਕੰਮ ਵਿੱਚ ਤਰੱਕੀ ਕਰੇਗਾ। ਪਰ ਫਾਇਦਾ ਤਾਂ ਆ ਜੇ ਇਸ ਨੂੰ ਆਪਣੀ ਲਾਈਫ ਦੇ ਵਿੱਚ ਤੁਸੀਂ ਇੰਪਲੀਮੈਂਟ ਕਰੋ। ਐਜੂਕੇਸ਼ਨ ਬਹੁਤ ਮਹਿੰਗੀ ਆ, ਪਰ ਸਹੀ ਟਰੈਕ ਤੇ ਪਾਉਂਗੇ ਬੱਚੇ ਨੂੰ, ਉਸ ਫੀਲਡ 'ਚ ਦਵਾਉਂਗੇ ਐਜੂਕੇਸ਼ਨ, ਤਾਂ ਹੀ ਫਾਇਦਾ ਨਾ। ਆਰਟਸ ਵਿੱਚ ਚੱਲਣਾ ਸਾਇੰਸ ਦਵਾਤੀ, ਸਾਇੰਸ 'ਚ ਚੱਲਣਾ ਕਮਰਸ ਦਵਾਤੀ, ਕਮਰਸ 'ਚ ਚੱਲਣਾ ਨਾਨ ਮੈਡੀਕਲ ਦਵਾਤਾ, ਇਹ ਤਾਂ ਕੋਈ ਗੱਲ ਨਾ ਹੋਈ। ਇਸ ਵੀਡੀਓ 'ਚ ਮੈਂ ਹਰ ਰਾਸ਼ੀ ਦੇ ਬੱਚਿਆਂ ਲਈ ਵੈਦਿਕ ਜੋਤਿਸ਼ ਦੇ ਆਧਾਰ ਤੇ ਉਚਿਤ ਕੈਰੀਅਰ ਖੇਤਰਾਂ ਬਾਰੇ ਜਾਣਕਾਰੀ ਦੇਣ ਜਾ ਰਹੀ ਹਾਂ। ਮਾਪੇ ਕਿਸ ਤਰ੍ਹਾਂ ਆਪਣੇ ਬੱਚੇ ਦੀ ਜਨਮ ਪੱਤਰੀ ਕਿਸੇ ਐਕਸਪਰਟ ਨੂੰ ਦਿਖਾਉਣ ਤੇ ਰਾਸ਼ੀ ਨੂੰ ਮੁਤਾਬਕ ਉਸ ਦੀ ਯੋਗਤਾ ਦੇਖ ਕੇ ਉਸ ਲਈ ਸਹੀ ਫੀਲਡ ਚੁਣਨ, ਜਿਸ ਨਾਲ ਬੱਚਾ ਆਪਣੀ ਮਿਹਨਤ ਵਿੱਚ ਕਾਮਯਾਬੀ ਦੇ ਝੰਡੇ ਗੱਡੇ। ਸੋ ਮੈਂ ਰਾਸ਼ੀ ਅਨੁਸਾਰ ਪਹਿਲਾਂ ਤਾਂ ਬੱਚੇ ਦੀ ਗੁਣ ਦੱਸਾਂਗੀ ਕਿ ਉਹਦੇ 'ਚ ਅਸਲ 'ਚ ਕਿੰਨਾ ਕੈਲੀਬਰ ਹੁੰਦਾ ਉਹਦੀ ਜਨਮ ਪੱਤਰੀ ਦੇ ਅਨੁਸਾਰ ਉਹਦੇ ਅੰਦਰ, ਤੇ ਉਸ ਕੈਲੀਬਰ ਦੇ ਹਿਸਾਬ ਨਾਲ ਉਹ ਕਿਹੜਾ ਫੀਲਡ ਚੂਜ਼ ਕਰੇ। ਸੋ ਦੋ ਦੋ ਗੱਲਾਂ ਹੋਣਗੀਆਂ। ਮੇਸ਼ ਰਾਸ਼ੀ ਵਾਲੇ ਬੱਚਿਆਂ ਲਈ ਉਹਨਾਂ ਦੇ ਵਿੱਚ ਗੁਣ ਹੈ ਕਿ ਉਹ ਹੌਸਲੇ ਵਾਲੇ ਬੜੇ ਹੁੰਦੇ ਆ, ਦ੍ਰਿੜਤਾ ਤੇ ਨੇਤਰਤਵ, ਲੀਡਰਸ਼ਿਪ ਕੁਆਲਿਟੀ ਬਹੁਤ ਹੁੰਦੀ ਉਹਨਾਂ ਦੀ। ਇਸ ਲਈ ਇਹ ਬੱਚੇ ਸੈਨਾ ਵਿੱਚ, ਖੇਡਾਂ 'ਚ, ਲੀਡਰਸ਼ਿਪ, ਇੰਜੀਨੀਅਰਿੰਗ ਵਿੱਚ ਕੈਰੀਅਰ ਅਡਾਪਟ ਕਰਨ। ਵ੍ਰਿਸ਼ਭ ਰਾਸ਼ੀ ਵਾਲਿਓ, ਤੁਹਾਡੇ ਵਿੱਚ ਧੀਰਜ, ਸੰਗਠਨ, ਕਲਾ ਪ੍ਰਤੀ ਰੁਚੀ ਬਹੁਤ ਹੁੰਦੀ ਹੈ। ਇਸ ਲਈ ਤੁਸੀਂ ਕਲਾ, ਸੰਗੀਤ, ਬੈਂਕਿੰਗ, ਫਾਈਨਾਂਸ 'ਚ ਜਾ ਸਕਦੇ ਹੋ। ਮਿਥੁਨ ਰਾਸ਼ੀ ਵਾਲੇ ਬੱਚੇ ਬੜੇ ਚਤੁਰ, ਚਲਾਕ, ਚੁਸਤ, ਐਕਟਿਵ, ਸੰਚਾਰ, ਬਹੁਭਾਸ਼ੀ ਹੁੰਦੇ ਆ, ਮਤਲਬ ਮਲਟੀਪਲ ਟੈਲੈਂਟਡ ਬੱਚੇ ਆ। ਇਸ ਵਾਸਤੇ ਬੱਚੇ ਵਧੀਆ ਲੇਖਕ ਬਣ ਸਕਦੇ ਆ, ਜਰਨਲਿਸਟ ਬਣ ਸਕਦੇ ਆ, ਵਪਾਰੀ ਬਣ ਸਕਦੇ ਆ, ਕਿਸੇ ਐਡਵਰਟਾਈਜ਼ਿੰਗ ਕੰਪਨੀ ਨੂੰ ਜੁਆਇਨ ਕਰ ਸਕਦੇ ਆ। ਕਿੰਨੀਆਂ ਸਾਰੀਆਂ ਆਪਸ਼ਨਸ ਨੇ ਮਿਥੁਨ ਰਾਸ਼ੀ ਵਾਲਿਆਂ ਲਈ। ਕਰਕ ਰਾਸ਼ੀ ਵਾਲੇ ਬੱਚੇ, ਤੁਹਾਡੇ ਅੰਦਰ ਜਿਹੜੇ ਗੁਣ ਆ ਨਾ ਇਹਨਾਂ ਬੱਚਿਆਂ ਅੰਦਰ, ਉਹ ਦਇਆ ਭਾਵ ਦੇ ਹੀ ਹੁੰਦੇ ਆ। ਮੂਨ ਸਾਈਨ ਨਾਲ ਪ੍ਰਭਾਵਿਤ ਹੁੰਦੇ ਆ, ਦੂਜਿਆਂ ਨੂੰ ਸਹਿਯੋਗ ਕਰਨਾ, ਪਰਿਵਾਰਕ ਮੂਲ, ਜਾਂ ਇਹ ਫੈਮਿਲੀ ਮੈਨ ਹੁੰਦੇ ਆ ਅਸਲ 'ਚ, ਪਰਿਵਾਰ 'ਚ ਇਹਨਾਂ ਦਾ ਬਹੁਤ ਦਿਲ ਲੱਗਦਾ।
ਇਸ ਲਈ ਤੁਸੀਂ ਕਰਕ ਰਾਸ਼ੀ ਦੇ ਆਪਣੇ ਬੱਚੇ ਨੂੰ ਹੈਲਥ ਡਿਪਾਰਟਮੈਂਟ, ਸਮਾਜ ਸੇਵਾ, ਹੈਲਥ ਡਿਪਾਰਟਮੈਂਟ ਦਾ ਮਤਲਬ ਡਾਕਟਰ, ਸਰਜਨ ਨਹੀਂ ਮੈਂ ਕਿਹਾ, ਜਿਹੜੇ ਮਰੀਜ਼ਾਂ ਦੀ ਕੇਅਰ ਟੇਕਰ ਕਰਨ, ਸੇਵਾ ਕਰਨ, ਮਨੋਵਿਗਿਆਨ ਦੇ ਮਾਹਰ ਜਾਂ ਘਰ ਦੀ ਸਾਂਭ ਸੰਭਾਲ ਕਰ ਸਕਦੇ ਆ, ਇਹਨਾਂ ਨੂੰ ਕੇਅਰ ਟੇਕਰ ਵਾਲੀ ਜੌਬ ਵਧੀਆ। ਸਿੰਘ ਰਾਸ਼ੀ ਦੇ ਬੱਚਿਆਂ ਨੂੰ ਇਹ ਵਿੱਚ ਬਹੁਤ ਗੁਣ ਨੇ, ਆਤਮ ਵਿਸ਼ਵਾਸੀ ਬਹੁਤ ਹੁੰਦੇ ਆ, ਸੈਰ ਸਪਾਟੇ ਦੇ ਸ਼ੌਕੀਨ ਹੁੰਦੇ ਆ, ਕਲਾ 'ਚ ਮਾਹਰ ਹੁੰਦੇ ਆ। ਇਸ ਕਰਕੇ ਇਹ ਅਜਿਹੇ ਬੱਚੇ ਜਿਨ੍ਹਾਂ ਦੀ ਰਾਸ਼ੀ ਸਿੰਘ ਆ, ਉਹ ਅਭਿਨੇਤਾ ਬਣ ਸਕਦੇ ਆ, ਮੈਨੇਜਰ ਬਣ ਸਕਦੇ ਆ, ਪਬਲਿਕ ਸਪੀਕਰ ਬਣ ਸਕਦੇ ਆ। ਕੰਨਿਆ ਰਾਸ਼ੀ ਦੇ ਬੱਚਿਆਂ ਦੇ ਵਿੱਚ ਜੋ ਇੱਕ ਗੁਣ ਕੁੱਟ-ਕੁੱਟ ਕੇ ਭਰਿਆ ਹੁੰਦਾ, ਵਿਵੇਕਸ਼ੀਲ ਹੁੰਦੇ ਆ, ਤਜਰਬਾ ਬਹੁਤ ਆ, ਵਿਸ਼ਲੇਸ਼ਣ ਕਰ ਲੈਂਦੇ ਕਿਸੇ ਦਾ, ਐਨਾਲਾਈਸਿਸ, ਸਾਹਮਣੇ ਬੈਠਾ ਕੌਣ ਉਹਨੂੰ ਪਛਾਣ ਲੈਣਾ ਫਟਾਫਟ। ਤੁਹਾਡੇ ਵਾਸਤੇ ਜਿਹੜੀਆਂ ਕੈਲਕੂਲੇਸ਼ਨਸ ਤੋਂ ਬਾਅਦ ਮੈਂ ਦੱਸਣਾ ਚਾਹੁੰਦੀ ਹਾਂ ਜਿੰਨੀਆਂ ਕੀਤੀਆਂ, ਕਿ ਤੁਹਾਡਾ ਕੈਰੀਅਰ ਜਿਹੜਾ ਉਹ ਵਿਗਿਆਨ, ਅਕਾਦਮਿਕ, ਡਾਟਾ ਐਨਾਲਿਸਿਸ ਹੈ ਨਾ, ਡਾਟਾ ਵਿਸ਼ਲੇਸ਼ਕ ਜਿਹੜੇ ਹੁੰਦੇ ਆ, ਸਿਹਤ ਸੰਭਾਲ ਬਾਰੇ ਹੋ ਸਕਦਾ। ਤੁਲਾ ਰਾਸ਼ੀ ਦੇ ਬੱਚੇ ਨਿਆਂ ਪਸੰਦ ਹੁੰਦੇ ਆ, ਸੰਤੁਲਿਤ ਹੁੰਦੇ ਆ, ਰਚਨਾਕਾਰ ਹੁੰਦੇ ਆ। ਨਿਸ਼ਚਿਤ ਹੈ ਕਿ ਤੁਸੀਂ ਆਰਾਮ ਦੇ ਨਾਲ ਕਾਨੂੰਨ, ਡਿਜ਼ਾਈਨ, ਆਰਟ ਜਾਂ ਫਿਰ ਕਿਸੇ ਦੇ ਸਲਾਹਕਾਰ ਬਣ ਸਕਦੇ ਹੋ। ਸਲਾਹਾਂ ਬਹੁਤ ਲੈਣ ਆਉਂਦੇ ਆ ਇਹਨਾਂ ਲੋਕਾਂ ਕੋਲੋਂ, ਕਿਉਂਕਿ ਇਹਨਾਂ ਨੇ ਬਹੁਤ ਸਲਾਹ ਦੇਣ ਵੇਲੇ ਇਹ ਸੋਚਣਾ ਕਿ ਮੈਂ ਬੈਠੀ ਹਾਂ ਤੇ ਮੇਰੇ ਨਾਲ ਇੰਜ ਹੋ ਰਿਹਾ, ਇਸ ਲਈ ਉਹ ਵਧੀਆ ਸਲਾਹ ਦੇਣ ਦੇ ਸਮਰੱਥ ਹੁੰਦੇ ਆ। ਵ੍ਰਿਸ਼ਚਿਕ ਰਾਸ਼ੀ ਵਾਲਿਓ, ਤੁਹਾਡੇ ਗੁਣ ਹੈਗੇ ਆ, ਤੁਸੀਂ ਧਿਆਨ ਲਾ ਲੈਂਦੇ ਹੋ, ਮੈਡੀਟੇਟ ਕਰ ਲੈਂਦੇ ਹੋ, ਗੰਭੀਰ ਰਹਿੰਦੇ ਹੋ, ਬੜੇ ਅਜਮਾਇਸ਼ੀ ਸੁਭਾਅ ਦੇ ਮਾਲਕ ਹੁੰਦੇ ਹੋ। ਇਸ ਲਈ ਤੁਸੀਂ ਖੋਜ, ਮਨੋਵਿਗਿਆਨ, ਫੋਰੈਂਸਿਕ, ਰਾਜਨੀਤੀ ਦੇ ਖੇਤਰ ਵਿੱਚ ਜਾ ਸਕਦੇ ਹੋ। ਧਨੂ ਰਾਸ਼ੀ ਵਾਲੇ ਬੱਚੇ ਆਜ਼ਾਦ, ਬੜਾ ਉਹਨਾਂ ਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਹੁੰਦਾ ਹੈ ਤੇ ਨੌਲੇਜੇਬਲ ਬੜੇ ਹੁੰਦੇ ਆ। ਇਸ ਕਰਕੇ ਬੱਚੇ, ਕਿਉਂਕਿ ਬ੍ਰਹਿਸਪਤੀ ਇਹਨਾਂ ਦੀ ਰਾਸ਼ੀ ਦਾ ਸਵਾਮੀ ਹੁੰਦਾ ਹੈ, ਅਧਿਆਪਕ ਬਣ ਸਕਦੇ ਆ, ਟੂਰ ਗਾਈਡ ਬਣ ਸਕਦੇ ਆ, ਲੇਖਕ, ਸਿੱਖਿਆ ਸ਼ਾਸਤਰੀ ਬਣ ਸਕਦੇ ਆ। ਮਕਰ ਰਾਸ਼ੀ ਦੇ ਬੱਚਿਆਂ ਨੂੰ ਇਹ ਮਿਹਨਤੀ ਹੁੰਦੇ ਬੜੇ, ਅਨੁਸ਼ਾਸਨ ਪਸੰਦ ਹੁੰਦੇ ਆ, ਦ੍ਰਿੜਤਾ ਨਾਲ ਸਰਾਬੋਰ ਹੁੰਦੇ ਆ। ਇਸ ਲਈ ਅਜਿਹੇ ਬੱਚਿਆਂ ਨੂੰ ਤੁਸੀਂ ਮਾਪਿਓ ਪਾਓਗੇ ਕਾਰੋਬਾਰ, ਵਪਾਰ 'ਚ, ਇੰਜੀਨੀਅਰਿੰਗ 'ਚ, ਪ੍ਰਬੰਧਨ ਦੇ ਫੀਲਡ 'ਚ ਜਾ ਸਕਦੇ ਆ। ਕੁੰਭ ਰਾਸ਼ੀ ਵਾਲਿਆਂ ਲਈ ਇਹਨਾਂ ਦੇ ਵਿੱਚ ਗੁਣ ਕੁੱਟ-ਕੁੱਟ ਕੇ ਭਰਿਆ ਹੁੰਦਾ, ਨਵੀਨਤਾ, ਅਪ ਟੂ ਡੇਟ ਨੌਲੇਜ, ਮਨੁੱਖਤਾ ਬਹੁਤ ਹੁੰਦੀ ਹੈ, ਇਨਸਾਨੀਅਤ, ਸੋ ਤਕਨੀਕ, ਟੈਕਨੋਲੋਜੀ ਬਹੁਤ ਜਾਣਦੇ ਆ। ਸੋ ਤੁਸੀਂ ਜਾਓਗੇ ਟੈਕਨੋਲੋਜੀ, ਸੋਸ਼ਲ ਵਰਕ, ਸਾਇੰਸ ਤੇ ਆਵਿਸ਼ਕਾਰ ਦੇ ਖੇਤਰ 'ਚ। ਮੀਨ ਰਾਸ਼ੀ ਵਾਲੇ ਬੱਚਿਆਂ ਨੂੰ ਪਾਓ ਕਲਾ, ਸੁਪਨੇ, ਸਮਰੱਥਾ ਬਹੁਤ ਹੁੰਦੀ ਹੈ ਇਹਨਾਂ 'ਚ। ਤੁਸੀਂ ਅਡਾਪਟ ਕਰ ਸਕਦੇ ਹੋ ਆਰਟ, ਕਲਾ, ਮਿਊਜ਼ਿਕ ਇੰਡਸਟਰੀ, ਅਧਿਆਤਮ, ਹੈਲਥ ਕੇਅਰ ਵਰਗੇ ਫੀਲਡ। ਮੈਂ ਵਾਅਦਾ ਕਰਦੀ ਹੁੰਦੀ ਹਾਂ ਵੀਡੀਓ ਦੇ ਆਰੰਭ 'ਚ ਕਿ ਬੱਚੇ ਲਈ ਇੱਕ ਸੁਪਰ ਉਪਾਅ, ਜੇ ਉਹ ਕਿਤਾਬਾਂ ਨਾਲ ਉਹਦਾ ਮਨ ਨਹੀਂ ਲੱਗਦਾ ਜਾਂ ਉਹ ਭਟਕਦਾ ਬਹੁਤ ਹੈ, ਕੰਸੰਟਰੇਟ ਨਹੀਂ ਕਰ ਪਾਉਂਦਾ, ਤਾਂ ਦਿਨ ਦੇ ਸ਼ੁਰੂ 'ਚ ਤੁਸੀਂ 5 ਮਿੰਟ ਉਸ ਤੋਂ ਧਿਆਨ ਕਰਵਾਉਣਾ। ਬੱਚਾ ਸ਼ਾਂਤ ਬੈਠ ਕੇ ਆਪਣੇ ਸਾਹ 'ਤੇ ਧਿਆਨ ਕੇਂਦਰਿਤ ਕਰ ਲਵੇ। ਮਨ ਦੀ ਸ਼ਾਂਤੀ ਤੇ ਧਿਆਨ ਕੇਂਦਰਿਤ ਕਰਨ ਦੀ ਸਮਰੱਥਾ ਵਧਾਓ ਉਹਦੀ। ਆਪ ਵੀ ਬੈਠ ਜਾਓ ਨਾਲ, ਹੈ ਨਾ? ਇਹ ਨਹੀਂ ਕਿ ਆਪ ਮੋਬਾਈਲ ਤੇ ਲੱਗੇ ਰਹਿਣਾ ਤਾਂ ਬੱਚੇ ਨੂੰ ਕਹੋ ਮੈਡੀਟੇਟ ਕਰਨਾ, ਇੱਦਾਂ ਨਹੀਂ ਹੁੰਦਾ ਹੁੰਦਾ। ਤੁਹਾਨੂੰ ਫੋਲੋ ਕਰਨਾ ਮਾਪਿਆਂ ਨੂੰ ਜਾਂ ਵੱਡਿਆਂ ਨੂੰ, ਬੱਚਾ ਛੇਤੀ ਫੋਲੋ ਕਰਦਾ। ਇਹ ਉਪਾਅ ਬੱਚੇ ਦੀ ਸਿੱਖਣ ਦੀ ਯੋਗਤਾ ਨੂੰ ਤੇਜ਼ ਕਰੇਗਾ, ਕੋਈ ਟੂਣਾ ਨਹੀਂ ਹੈ, ਉਹ ਪੜ੍ਹਾਈ 'ਚ ਧਿਆਨ ਦੇ ਨਾਲ ਜੁੜਿਆ ਰਹੇਗਾ।
ਮਾਪਿਆਂ ਨੂੰ ਵੀ ਮੈਂ ਸੁਝਾਅ ਦੇਣਾ ਚਾਹੂੰਗੀ ਕਿ ਜਨਮ ਪੱਤਰੀ ਦੇ ਆਧਾਰ ਤੇ ਆਪਣੇ ਬੱਚੇ ਦੀ ਰਾਸ਼ੀ ਤੇ ਗ੍ਰਹਿ ਦੀ ਸਥਿਤੀ ਨੂੰ ਸਮਝ ਲਵੋ, ਉਹਦੇ ਕੁਦਰਤੀ ਯੋਗਤਾ ਦੇਖੋ, ਉਹਦੇ 'ਚ ਖੂਬੀਆਂ ਕੀ ਨੇ ਉਹ ਪਛਾਣੋ, ਤਰਜੀਹ ਦਿਓ, ਜ਼ਬਰਦਸਤੀ ਨਹੀਂ ਕਰਨੀ। ਬੱਚੇ ਨੂੰ ਆਪਣੀ ਖੁਸ਼ੀ ਤੇ ਸਮਰੱਥਾ ਦੇ ਨਾਲ ਅੱਗੇ ਵਧਣ ਦਿਓ, ਜ਼ੋਰ ਜ਼ਬਰਦਸਤੀ ਨਹੀਂ ਕਰਨੀ। ਬਹੁਤ ਮਾਪੇ ਰੋਂਦੇ ਆ ਬਾਹਰ, ਸਭ ਕੁਝ ਉਜੜ ਜਾਂਦਾ, ਕੁਝ ਨਹੀਂ ਬਚਦਾ। ਬੱਚੇ ਦਾ ਇੱਕ ਨੰਬਰ ਘੱਟ ਆ ਗਿਆ, ਚੀਕ ਚਿਹਾੜਾ ਪਾ ਦਿੰਦੇ ਹੋ ਆਪ, ਚਾਹੇ 100 ਚੋਂ ਜ਼ੀਰੋ ਆਉਂਦੇ ਹੋਣ ਆਪਣੇ ਜ਼ਮਾਨੇ 'ਚ। ਮੈਂ ਤਾਂ ਬਹੁਤੇ ਮਾਪੇ ਉਹ ਦੇਖੇ ਆ ਜਿਹੜੇ ਆਪ ਜਦੋਂ ਕੁਝ ਨਹੀਂ ਬਣੇ ਤਾਂ ਉਹਨਾਂ ਦੀ ਜਿਹੜੀ ਇੱਛਾ ਸੀ ਨਾ, ਸੁਪਨਾ ਸੀ ਕਿ ਮੈਂ ਆਹ ਬਣਾਂ, ਉਹ ਫਿਰ ਆਪਣੇ ਬੱਚੇ ਦੇ ਵਿੱਚ ਉਹ ਸੁਪਨਿਆਂ ਨੂੰ ਪੂਰਾ ਕਰਨਾ ਚਾਹੁੰਦੇ ਆ ਤੇ ਉਹਦੇ ਤੇ ਥੋਪ ਦਿੰਦੇ ਆ। ਇਹ ਗਲਤ ਆ ਜੀ। ਬੱਚੇ ਦੀ ਜਨਮ ਪੱਤਰੀ ਅਨੁਸਾਰ ਜੋ ਉਹ ਬਣਨਾ ਚਾਹੁੰਦਾ, ਬਾਕੀ ਉਸ ਦੀ ਜਿਹੜੀ ਅੰਦਰ ਕੁਦਰਤੀ ਯੋਗਤਾ ਰੱਬ ਨੇ ਫਿੱਟ ਕੀਤੀ ਹੈ, ਉਹ ਪਲੱਸ ਕਰਕੇ ਉਹ ਬੜਾ ਵਧੀਆ ਸਮਰੱਥ ਸ਼ਹਿਰੀ ਬਣ ਸਕਦਾ। ਅਸਲ 'ਚ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਹ ਵੀਡੀਓ ਮਾਪਿਆਂ ਲਈ ਤੇ ਨੌਜਵਾਨਾਂ ਦੇ ਲਈ ਹੈ ਜੋ ਆਪਣੀ ਜਨਮ ਪੱਤਰੀ ਦੇ ਆਧਾਰ ਤੇ ਸਹੀ ਕੈਰੀਅਰ ਚੋਣ ਕਰਨ ਦੀ ਇੱਛਾ ਰੱਖਦੇ ਆ। ਇਹਨੂੰ ਆਪਣੇ ਪਰਿਵਾਰ ਤੇ ਦੋਸਤਾਂ ਨਾਲ ਪਲੀਜ਼ ਸਾਂਝਾ ਕਰ ਦਿਓ। ਬਹੁਤ ਕੰਮ ਦੀ ਵੀਡੀਓ ਮੈਂ ਬਣਾਈ ਆ। ਮੇਰੀਆਂ ਵੀਡੀਓਜ਼ ਕੋਈ ਵੀ ਬੇਸਲੈਸ ਨਹੀਂ ਹੁੰਦੀਆਂ। ਮੈਂ ਟੌਪਿਕ ਉਹ ਚੁਣਦੀ ਹਾਂ ਜਿਹੜੇ ਸਾਨੂੰ ਮੇਰੇ ਕੰਮ ਆਉਣ ਵਾਲੇ ਆ। ਭਾਵ ਮੈਂ ਸੋਚਦੀ ਹਾਂ ਕਿ ਮੈਂ ਆਪਣੇ ਪਰਿਵਾਰ ਨਾਲ ਵਿਚਾਰ ਸਾਂਝੇ ਕਰਨੇ ਆ ਤਾਂ ਮੇਰੇ ਪਰਿਵਾਰ ਨੂੰ ਵੀ ਇਹ ਸਮੱਸਿਆ ਹੋ ਸਕਦੀ ਆ। ਤੇ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਦਾ ਭਵਿੱਖ ਰੌਸ਼ਨ ਹੋਵੇ ਤੇ ਉਹ ਵੀ ਆਪਣੀ ਯੋਗਤਾ ਦੇ ਅਨੁਸਾਰ ਕੈਰੀਅਰ ਸੋਹਣਾ ਜਿਹਾ ਚੁਣ ਲਏ, ਤੁਹਾਡਾ ਨਾਮ ਰੌਸ਼ਨ ਕਰੇ, ਤਾਂ ਕਮੈਂਟ ਕਰਕੇ ਲਿਖ ਦਿਓ ਕਿ ਵੀਡੀਓ 'ਚ ਤੂੰ ਜੋ ਦੱਸਿਆ ਡਾਕਟਰ 13 Kaur, ਮੈਂ ਸਮਝ ਲਿਆ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ ਚੈਨਲ ਡਾਕਟਰ 13 Kaur Subscribe ਕਰਨਾ ਨਾ ਭੁੱਲੋ। ਕਰਦੇ ਨਹੀਂ ਹੋ, ਬੜੀ ਜ਼ਰੂਰਤ ਹੈ, ਤਾਂ ਹੀ ਮੇਰਾ ਚੈਨਲ ਗਰੋਥ ਕਰੇਗਾ। ਸੋ ਮੈਂ ਇਸੇ ਆਸ ਨਾਲ ਵੀਡੀਓ ਬਣਾਉਣੀ ਆ ਕਿ ਤੁਸੀਂ ਦੇਖੋ। ਇੱਕ ਇੱਕ ਮਿੰਟ ਵਿੱਚ ਕੀ ਦੇਖਦੇ ਆ? ਅਜੀਬ ਅਜੀਬ ਜਿਹੜੀਆਂ ਤੁਸੀਂ ਰੀਲਸ ਦੇਖਦੇ ਰਹਿੰਦੇ ਆ ਜਿਨ੍ਹਾਂ ਤੋਂ ਕੁਝ ਵੀ ਨਹੀਂ ਮਿਲਦਾ। ਮੇਰੀਆਂ ਗੱਲਾਂ ਸੁਣ ਕੇ ਤਾਂ ਦੇਖੋ, ਸ਼ੁਰੂ 'ਚ ਬੋਰੀਅਤ ਹੋ ਸਕਦੀ ਹੈ, ਅੰਤ ਤੱਕ ਬੰਦਾ ਗੱਲ ਕਰਦਾ ਕਰਦਾ ਕਿਤੇ ਦਾ ਕਿਤੇ ਪਹੁੰਚ ਜਾਂਦਾ। ਸੋ ਮੈਨੂੰ ਮਿਲਦੇ ਰਹਿਣਾ ਆਪਣੇ ਕਮੈਂਟਸ ਵਿੱਚ, ਚੈਨਲ Subscribe ਕਰ ਦਿਓ ਅਜਿਹੇ ਵਧੀਆ ਰੂਹਾਨੀ ਤੇ ਜੋਤਿਸ਼ ਗਿਆਨ ਪ੍ਰਦਾਨ ਕਰਨ ਵਾਲੇ ਮੰਚ ਦੇ ਉੱਪਰ, ਜਿਸ ਦਾ ਨਾਮ ਹੈ Dr 13 Kaur. Till then, bye bye.